ਫੂਡ ਸੇਫਟੀ ਵਿਭਾਗ ਫਾਜ਼ਿਲਕਾ ਵੱਲੋਂ ਮੰਡੀ ਅਰਨੀ ਵਾਲਾ ਵਿੱਚ ਆਟੋਮੋਬਾਈਲ ਲੈਬੋਰਟਰੀ ਵੈਨ ਰਾਹੀਂ ਮੰਡੀ ਵਿੱਚ ਅਤੇ ਆਸ-ਪਾਸ ਦੇ ਲੋਕਾਂ ਲਈ ਸਾਫ਼ ਪੀਣ ਵਾਲਾ ਪਾਣੀ ਦੇਣ ਦੇ ਲਈ ਬਣਾਏ ਆਰਓ ਸਿਸਟਮਾਂ ਦੀਆਂ ਚੈਕਿੰਗ ਕੀਤੀ ਗਈ। ਇਸ ਮੌਕੇ ਲੈਬ ਟੈਕਨੀਸ਼ੀਅਨ ਮੈਡਮ ਰਜਿੰਦਰ ਕੌਰ ਨੇ ਦੱਸਿਆ ਕਿ ਲੋਕਾਂ ਦੀ ਸਿਹਤ ਨੂੰ ਦੇਖਦੇ ਹੋਏ ਉਹਨਾਂ ਦੇ ਵੱਲੋਂ ਆਪਣੇ ਸੀਨੀਅਰ ਅਧਿਕਾਰੀਆਂ ਦੀ ਹਦਾਇਤਾਂ ਮੁਤਾਬਕ ਅੱਜ ਮੰਡੀ ਅਰਨੀ ਵਾਲਾ ਵਿੱਚ ਚੱਲ ਰਹੇ ਨਿੱਜੀ ਆਰਓ ਸਿਸਟਮ ਉੱਪਰ ਪਾਣੀ ਦੀ ਸ਼ੁੱਧਤਾ ਨੂੰ ਜਾਣਨ ਦੇ ਲਈ ਚੈਕਿੰਗ ਕੀਤੀ ਗਈ ਹੈ। ਉਹਨਾਂ ਨੇ ਕਿਹਾ ਕਿ ਅੱਜ ਉਹਨਾਂ ਦੇ ਵੱਲੋਂ ਦੇਖਿਆ ਕਿ ਕਿੰਨੇ T D S ਅਤੇ ਕਿੰਨਾ P H ਪਾਣੀ ਵਿੱਚ ਲੋਕਾਂ ਨੂੰ ਮੁਹੱਈਆ ਕਰਵਾਇਆ ਜਾ ਰਿਹਾ ਹੈ। ਉਹਨਾਂ ਨੇ ਦੱਸਿਆ ਕਿ ਹੁਣ ਤੱਕ ਉਹਨਾਂ ਦੇ ਵੱਲੋਂ ਦੋ ਆਰਓ ਸੈਂਟਰਾਂ ਦੀ ਚੈਕਿੰਗ ਕੀਤੀ ਗਈ ਹੈ, ਜਿਨ੍ਹਾਂ ਦੇ P H ਅਤੇ T D S sample ਪਾਸ ਹੋਏ ਨੇ ਦਿੱਤਾ ਗਿਆ ਹੈ। ਇਸ ਮੌਕੇ ਲੈਬ ਟੈਕਨੀਸ਼ੀਅਨ ਮੈਡਮ ਰਜਿੰਦਰ ਕੌਰ ਹੋਰਾਂ ਦਾ ਕਹਿਣਾ ਸੀ ਕਿ ਜੇਕਰ ਆਰਓ ਸਿਸਟਮ ਦਾ ਸੈਂਪਲ ਫੇਲ ਹੁੰਦਾ ਹੈ ਤਾਂ ਉਹਨਾਂ ਦੇ ਵੱਲੋਂ ਆਪਣੇ ਉੱਚ ਅਧਿਕਾਰੀਆਂ ਨੂੰ ਰਿਪੋਰਟ ਸੌਂਪੀ ਜਾਵੇਗੀ, ਤਾਂ ਜੋ ਬਣਦੀ ਕਾਰਵਾਈ ਕੀਤੀ ਜਾ ਸਕੇ। ਉਧਰ ਜਦ ਇਸ ਸੰਬੰਧੀ ਆਰਓ ਸਿਸਟਮ ਮਾਲਕਾਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਉਹਨਾਂ ਦੇ ਵੱਲੋਂ ਫੂਡ ਸੇਫਟੀ ਦੀਆਂ ਹਦਾਇਤਾਂ ਮੁਤਾਬਕ ਹੀ ਆਪਣੇ ਸੈਂਟਰਾਂ ਨੂੰ ਚਲਾਇਆ ਜਾ ਰਿਹਾ ਹੈ।
ਅੱਜ ਤੁਸੀਂ ਇੱਥੇ ਅਰਨੀ ਵਾਲੇ ਆਏ ਹੋ, ਕਿਸ ਕੰਮ ਲਈ ਆਏ ਹੋ ਤੇ?
ਮੇਰਾ ਨਾਮ ਰਜਿੰਦਰ ਕੌਰ ਹੈ, ਮੈਂ ਲੈਬੋਰਟਰੀ ਟੈਕਨੀਸ਼ੀਅਨ ਆ ਫੂਡ ਸੇਫਟੀ ਵੈਨ ਦੇ ਵਿੱਚ, ਅਤੇ ਅਸੀਂ ਇੱਥੇ ਅੱਜ ਅ, ਆਪਣੇ ਅਫਸਰ ਦੇ ਅਕੋਰਡਿੰਗ ਡਿਊਟੀ ਕਰਨ ਆਏ ਆ, ਪਾਣੀ ਦੇ ਸੈਂਪਲ ਕਰਨ ਆਏ ਆ। ਆਰ ਓ ਵਾਟਰ ਜਿਹੜੇ ਸਪਲਾਈ ਕਰਦੇ ਆ, ਇਹਦੇ 'ਚ ਦੋ ਪੈਰਾਮੀਟਰ ਹੋ ਜਾਂਦੇ ਆ, ਇੱਕ ਪੀ ਐਚ ਹੁੰਦੀ ਹੈ ਅਤੇ ਇੱਕ ਟੀ ਡੀ ਐਸ ਹੁੰਦੀ ਹੈ। ਆਪਾਂ ਉਹ ਦੋਨੋਂ ਚੈੱਕ ਕਰਨ ਆਏ ਆ। ਜਿਨ੍ਹਾਂ ਦਾ ਸਹੀ ਹੋਏਗਾ, ਉਹਨਾਂ ਦੀ ਪਾਸ ਦੀ ਰਿਪੋਰਟ ਦੇ ਕੇ ਜਾਵਾਂਗੇ, ਜਿਨ੍ਹਾਂ ਦਾ ਫੇਲ ਹੋਏਗਾ, ਉਹਨਾਂ ਦੀ ਫੇਲ ਦੀ ਰਿਪੋਰਟ ਦੇ ਕੇ ਜਾਵਾਂਗੇ, ਅਤੇ ਉਹਦੇ ਅਕੋਰਡਿੰਗ ਫਿਰ ਅੱਗੇ ਸਾਡੇ ਮੁੱਖ ਅਫਸਰ ਮੈਡਮ ਗਗਨਦੀਪ ਜੀ ਆਪੇ ਕਾਰਵਾਈ ਕਰਨਗੇ ਜੀ।
ਹੁਣ ਤੱਕ ਤੁਸੀਂ ਕਿੰਨੇ ਚੈੱਕ ਕਰ ਲਏ ਨੇ ਯਾਰੋ?
ਦੋ ਆਰਓ ਚੈੱਕ ਕਰ ਲਏ ਆ ਜੀ ਹੁਣ ਤੱਕ।
ਤੇ ਉਹਨਾਂ ਦਾ ਕਿਵੇਂ?
ਉਹਨਾਂ ਦਾ ਤਾਂ ਸਹੀ ਆਇਆ ਹੈ, ਟੀ ਡੀ ਐਸ ਵੀ ਠੀਕ ਆਈ ਹੈ, ਪੀ ਐਚ ਵੀ ਠੀਕ ਆਇਆ ਹੈ।
ਠੀਕ ਹੈ ਜੀ, ਉਹਨਾਂ ਦੇ ਚੈੱਕ ਕਰਕੇ ਤੁਸੀਂ ਉਹਨਾਂ ਨੂੰ ਸਰਟੀਫਿਕੇਟ?
ਹਾਂਜੀ, ਉਹਨਾਂ ਨੂੰ ਅਸੀਂ ਰਿਪੋਰਟਸ ਦਿੱਤੀਆਂ ਆ ਬਣਾ ਕੇ।
ਠੀਕ ਹੈ, ਧੰਨਵਾਦ।